ਥੋੜਾ ਚਿਰ ਕਿ ਕਹਿਆ ਕਰਨਾ, ਸਿੱਖ ਦੀ ਉਦਾਹਰਣ ਇਹ ਹੈ, ਕਹਿਆ ਕਰਨਾ, ਜੋ ਕੁਝ ਕਿਹਾ ਉਹ ਕਰਨਾ ਹੈ, ਉਹ ਕਰੀ ਜਾਣਾ, ਉਹ ਕਰੀ ਜਾਣਾ। ਔਰ ਇਹ ਵੀ ਮੈਂ ਬੇਨਤੀ ਕਰਾਂ, ਜਿੱਦਣ ਗੁਰੂ ਕਾ ਸਿੱਖ 100% ਭਰੋਸਾ ਰੱਖ ਕੇ ਕਰੇਗਾ, ਉਸ ਦਿਨ ਦਿਨ ਨਹੀਂ ਲੱਗੇਗਾ ਇੱਕ ਵੀ ਉਹਦੇ ਕੰਮ ਦੇ ਵਿੱਚ। ਟਾਈਮ ਲੱਗਦਾ ਹੀ ਤਾਂ ਹੈ, ਆਪਾਂ ਪੂਰੀ ਤਰ੍ਹਾਂ ਕਰਦੇ ਨਹੀਂ। ਕਿਤੇ ਥੱਲੇ ਵਾਲੀ ਤਹਿ ਦੇ ਵਿੱਚ ਵਿਰਲ ਰਹਿ ਜਾਂਦੀ ਏ, ਜਿੱਥੇ ਮਨ ਖੜਾ ਉਹ ਕਹਿੰਦਾ ਪਤਾ ਨਹੀਂ ਇਹਦੇ ਵਿੱਚ ਕੁਝ ਹੈ ਵੀ ਕਿ ਨਹੀਂ, ਸਾਨੂੰ ਪਤਾ ਨਹੀਂ ਲੱਗਦਾ। ਪਰ ਕਿਤੇ ਨਾ ਕਿਤੇ ਸ਼ੰਕੇ ਨੇ ਆਪਣੀ ਥਾਂ ਬਣਾਈ ਹੋਈ ਹੈ, ਕਿਤੇ ਨਾ ਕਿਤੇ ਸ਼ੱਕ ਨੇ ਆਪਣਾ ਥਾਂ ਬਣਾਇਆ ਹੈ, ਨਹੀਂ ਤੇ ਮਤਲਬ ਹੀ ਨਹੀਂ ਹੈ। ਮਹਾਰਾਜ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਜਿੱਦਣ ਤੂੰ ਇੱਕ ਮਨ ਹੋ ਗਿਆ ਨਾ, ਇੱਕ ਛਿਣ ਵੀ ਨਹੀਂ ਲੱਗਣੀ। ਇੱਕ ਛਿਨ, ਏਕ ਚੀਤ ਜਿਹੇ, ਏਕ ਚੇਤ ਜੇ ਇੱਕ ਛਿਨ ਧਿਆਇਓ, ਕਾਲ ਫਾਂਸ ਕੇ ਬੀਚ ਨਾ ਆਇਓ। ਜਿੱਦਣ ਤੇਰਾ ਚਿੱਤ ਪੂਰਾ ਹੋ ਗਿਆ ਇਕੱਠਾ, ਤਿਆਰ ਬਰ ਤਿਆਰ ਹੋ ਗਿਆ, ਪਰ ਉਹ ਮੰਗਦਾ ਨਹੀਂ। ਕਹਿਆ ਕਰਨਾ ਦਿੱਤਾ ਲਹਿਣਾ, ਨਾ ਉਹ ਸਮੇਂ ਦੀ ਵੰਡ ਕਰਦਾ, ਨਾ ਉਹ ਸਾਲ ਗਿਣਦਾ, ਉਹ ਤਾਂ ਉਹਨੂੰ ਬੈ ਖਰੀਦ ਕਿਹਾ ਬਾਣੀ ਵਿੱਚ। ਕਿਉਂਕਿ ਇਹ ਜਿਹੜੀ ਮੈਂ ਗੱਲ ਕਰ ਰਿਹਾ, ਇਹ ਸਿਰੇ ਦੀ ਕਲਾਸ ਹੈ, ਇਹ ਬਿਲਕੁਲ ਸਿਰੇ ਤੇ ਚਲਾ ਗਿਆ ਵਿਦਿਆਰਥੀ ਜਿਹੜਾ। ਬਾਕੀ ਛੋਟਾ ਮੋਟਾ ਆਪਣੇ ਵਰਗਾ ਪਹਿਲੀ ਦੂਜੀ ਵਾਲਾ, ਉਹ ਦਸੀ ਫੀਸ ਲੱਗਦੀ ਉਹਦੀ, ਉਹ ਵੀ ਚੱਲਦਾ। ਇਸ ਲਈ ਦੋ ਹਿੱਸੇ ਨੇ, ਆਪਣੀ ਕਲਾਸ ਨੂੰ ਵੇਖ ਲੈਣਾ ਚਾਹੀਦਾ। ਇੱਕ ਦੂਜੀ ਕਲਾਸ ਹੈ ਜਿਹਦੇ ਵਿੱਚ ਇੰਨੀ ਕੁਰਬਾਨੀ ਦੀ ਲੋੜ ਨਹੀਂ, ਪਰ ਇੰਨੀ ਪ੍ਰਾਪਤੀ ਵੀ ਨਹੀਂ ਉਹਦੇ ਵਿੱਚ। ਉਹ ਆਮ ਹੈ, ਜਿਵੇਂ ਆਮ ਬੰਦਾ ਹੁੰਦਾ, ਮੱਥਾ ਟੇਕਿਆ, ਅਰਦਾਸ ਕੀਤੀ, ਔਰ ਦੀਵਾਲੀ ਆਈ, ਸਾਰੇ ਇਕੱਠੇ ਹੋ ਕੇ ਆ ਗਏ, ਕਦੀ ਕੁਝ ਕਰ ਲਿਆ, ਇਹ ਵੀ ਇੱਕ ਕਲਾਸ ਹੈ ਸਿੱਖੀ ਦੀ। ਮਹੀਨੇ ਬਾਅਦ ਆ ਗਏ, ਉਹ ਵੀ ਕਲਾਸ ਹੈ, ਹਫਤੇ ਵਾਲੀ ਵੀ ਕਲਾਸ ਹੈ, ਕਦੀ ਕਦੀ ਪਾਠ ਕਰ ਲਿਆ, ਉਹ ਵੀ ਇੱਕ। ਜਿੱਥੇ ਕੋਈ ਤੁਰਿਆ ਹੈ ਉਹਦੀ ਕਲਾਸ ਤਾਂ ਹੈ। ਪਰ ਇੱਕ ਗੱਲ ਜ਼ਰੂਰੀ ਹੈ, ਭਾਵੇਂ ਪਹਿਲੀ ਵਿੱਚ ਪੜ੍ਹਨੇ ਆ, ਤਰਤੀਬ ਦੇ ਵਿੱਚ ਕੰਮ ਕਰਨਾ ਬੜਾ ਜ਼ਰੂਰੀ ਹੈ। ਭਾਵੇਂ ਘੱਟ ਹੀ ਕਰੋ, ਜੇ ਤਰਤੀਬ ਨਹੀਂ ਫਿਰ ਉਹ ਸਿੱਖ ਹੈ ਹੀ ਕੋਈ ਨਹੀਂ। ਜੇ 5 ਮਿੰਟ ਵੀ ਨਹੀਂ ਲਾਉਂਦਾ ਗੁਰੂ ਵਾਸਤੇ, ਜੇ 5 ਮਿੰਟ ਵੀ ਲਾਉਣ ਲਈ ਤਿਆਰ ਨਹੀਂ, ਜੇ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਕੋਲ ਦੋ ਵਾਰੀ ਆਉਣਾ ਹੈ, ਇੱਕ ਵਾਰੀ ਫੇਰੇ ਲੈਣ ਵਾਸਤੇ ਤੇ ਇੱਕ ਵਾਰੀ ਤੇ ਉਹਨੇ ਆਉਣਾ ਹੀ ਨਹੀਂ ਨਾ, ਦੂਜਿਆਂ ਨੇ ਆਉਣਾ ਫਿਰ ਭੋਗ ਪਾਉਣ ਵਾਸਤੇ, ਇੱਕ ਵਾਰੀ ਆਉਂਦਾ ਉਹ, ਫਿਰ ਉਹ ਸਿੱਖ ਕਾਹਦਾ ਹੋਇਆ? ਵੀ ਫੇਰੇ ਕਰਾਉਣੇ ਸੀ ਤੇ ਪੱਗ ਵੀ ਕਿਸੇ ਤੋਂ ਹੀ ਬਣਾਈ, ਕਿਉਂਕਿ ਉੱਤੇ ਖਲੋਂਦੀ ਕੋਈ ਨਹੀਂ।
ਉਹ ਵੀ ਸਿੱਖ, ਪਰ ਉਹਦੀ ਕਲਾਸ ਹੈ ਨਹੀਂ ਕੋਈ। ਘੱਟੋ ਘੱਟ ਕੁਝ ਨਾ ਕੁਝ ਤੇ ਸ਼ੁਰੂ ਕਰੇ ਨਾ ਸਿੱਖ, ਆਰੰਭ ਤੇ ਕਰੇ। ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਇੱਕ ਘੜੀ 24 ਮਿੰਟਾਂ ਦੀ ਹੁੰਦੀ ਹੈ। ਮਹਾਰਾਜ ਕਹਿੰਦੇ ਕਮਜ਼ੋਰ ਤੋਂ ਕਮਜ਼ੋਰ ਬੰਦੇ ਵਾਸਤੇ ਵੀ ਦਰਵਾਜ਼ਾ ਖੋਲ੍ਹਿਆ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ, ਬਿਲਕੁਲ ਕਮਜ਼ੋਰ ਵਾਸਤੇ ਵੀ। ਇੱਥੇ ਅੱਠਾਂ ਪਹਿਰਾਂ ਵਾਲਾ ਵੀ ਏ। ਕਬੀਰ ਜੀ ਕਹਿੰਦੇ ਨੇ, ਕੇਸ਼ੋ ਕੇਸ਼ੋ ਕੂਕੀਐ ਨਾ ਸੋਈਐ ਅਸਾਰ, ਰਾਤ ਦਿਵਸ ਕੇ ਕੂਕਣੇ ਕਬਹੂ ਕੇ ਸੁਣੇ ਪੁਕਾਰ। ਉਹ 24 ਘੰਟਿਆਂ ਵਾਲਾ ਸਿੱਖ, ਉਹ ਇੱਕ ਮਿੰਟ ਵੀ ਪਾਸੇ ਨਹੀਂ ਹੁੰਦਾ ਆਪਣੇ ਗੁਰੂ ਤੋਂ। ਜਿਵੇਂ ਭਾਈ ਲਹਿਣਾ ਜੀ, ਗੁਰੂ ਨਾਨਕ ਸਾਹਿਬ ਜੀ ਜਦੋਂ ਆਰਾਮ ਵੀ ਕਰਦੇ ਨੇ, ਭਾਈ ਲਹਿਣਾ ਜੀ ਆਰਾਮ ਨਹੀਂ ਕਰਦੇ। ਕੀ ਕਰਦੇ ਨੇ? ਮੰਜੇ ਦੇ ਪੈਂਦ ਵਾਲੇ ਪਾਸੇ ਖੜੇ ਰਹਿੰਦੇ ਨੇ। ਜਦੋਂ ਬਹੁਤੀ ਨੀਂਦ ਆਉਂਦੀ ਏ, ਕੰਧ ਦੇ ਨਾਲ ਸਿਰ ਲਾ ਲੈਂਦੇ ਨੇ। ਕਦੀ ਘੰਟਾ ਅੱਧਾ ਬੈਠ ਕੇ ਕੰਧ ਦੇ ਨਾਲ ਨੀਂਦ ਪੂਰੀ ਕਰ ਲੈਂਦੇ ਨੇ। ਉਹ ਉੱਚੀ ਥਾਂ ਤੇ ਕੰਮ ਚੱਲ ਰਿਹਾ ਹੈ, ਉਹਨੇ ਗੁਰੂ ਦਾ ਸਿੰਘਾਸਨ ਲੈਣਾ ਹੈ। ਉਹ ਕੰਮ ਅੱਜ ਵੀ ਹੈ, ਅੱਜ ਵੀ ਮਹਾਰਾਜ ਨੇ ਸਾਡੇ ਵਾਸਤੇ ਸਿੰਘਾਸਨ ਛੱਡਿਆ। ਪਰ ਤੈਨੂੰ ਭਾਈ ਲਹਿਣੇ ਵਾਲੀ ਵਿੱਦਿਆ ਦੇ ਵਿੱਚੋਂ ਗੁਜ਼ਰਨਾ ਪਏਗਾ। ਉਹ ਵਿੱਦਿਆ ਕਿਹੜੀ ਏ? ਜਿੱਥੇ ਤੂੰ ਪਰਤ ਕੇ ਗੁਰੂ ਨੂੰ ਪੁੱਛ ਨਹੀਂ ਸਕਦਾ ਵੀ ਤੁਸੀਂ ਆਹ ਮੈਨੂੰ ਕਿਉਂ ਕਿਹਾ ਹੈ। ਉੱਥੇ ਕੱਲਾ ਕਰਨਾ ਹੁੰਦਾ ਸਿਰਫ। ਫੁਰਮਾਨ ਤੇਰਾ ਸਿਰੈ ਉੱਪਰ, ਫਿਰ ਨਾ ਕਰਤ ਵਿਚਾਰ, ਪਰਤ ਕੇ ਵਿਚਾਰ ਹੀ ਨਹੀਂ। ਇਸ ਲਈ ਇਹ ਧਿਆਨ ਰੱਖਣਾ, ਕੱਲੇ ਵਿਚਾਰਾਂ ਵਿੱਚ ਰਹਿਣਾ ਸਿੱਖੀ ਨਹੀਂ, ਵਿਚਾਰਾਂ ਤੋਂ ਪਾਰ ਜਾਣਾ ਹੈ ਆਪਾਂ। ਸੋਚਦੇ ਨਹੀਂ ਰਹਿਣਾ ਸਾਰੀ ਉਮਰ, ਉਹ ਕੰਮ ਵੀ ਕਰਨਾ ਜਿਹੜਾ ਗੁਰੂ ਨੇ ਕਿਹਾ ਹੈ। ਮਹਾਰਾਜ ਨੇ ਕਿਹਾ ਤੂੰ ਜਪਣਾ ਹੈ, ਤੇ ਕਬੀਰ ਜੀ ਕਹਿੰਦੇ ਨੇ, ਹਰ ਕਾ ਨਾਮ ਨਾ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰਾ। ਸਾਰੀ ਉਮਰ ਸੋਚਦੇ ਹੀ ਰਹੇਗਾ ਕਿ ਕੰਮ ਵੀ ਕਰੇਗਾ ਕਦੀ? ਸੋਚ ਸੋਚ ਕੇ ਤੇਰੇ ਪੁਆਇੰਟ ਖੋਪੜੀ ਦੇ ਖਰਾਬ ਹੋਣ ਦੇ ਨੇੜੇ ਆ ਗਏ, ਪਰ ਤੂੰ ਅਜੇ ਇੱਕ ਕਦਮ ਤੁਰਿਆ ਤੇ ਹੈ ਹੀ ਨਹੀਂ, ਤੂੰ ਤੇ ਕਿਤਾਬਾਂ ਵਿੱਚ ਹੀ ਫਸ ਕੇ ਰਹਿ ਗਿਆ। ਤੂੰ ਤੇ ਵਿਚਾਰਾਂ ਦੇ ਟੋਕਰੇ ਚੁੱਕ ਲੈ ਸਿਰ ਤੇ, ਇੱਕ ਕਦਮ ਤੁਰ ਤੇ ਸਹੀ, ਫਿਰ ਤੇਰੀ ਜ਼ਿੰਦਗੀ ਵਿੱਚ ਹੌਲਾਪਣ ਆਏਗਾ। ਇਸ ਕਰਕੇ ਇਹ ਕਈ ਕਲਾਸਾਂ ਨੇ ਸਿੱਖੀ ਦੀਆਂ, ਇੱਕ 24 ਘੰਟੇ ਵਾਲੀ ਸਿੱਖੀ ਜਿਹੜੀ ਹੈ, ਲਗਾਤਾਰ ਅੱਠੇ ਪਹਿਰ ਇੱਕ ਇੱਕ ਸਵਾਸ ਉਹਦਾ ਗੁਜ਼ਰਦਾ ਹੈ ਗੁਰੂ ਦੇ ਪਿਆਰ ਵਿੱਚ।